ਆਧਾਰ ਕਾਰਡ ਦੇ ਵਿੱਚ ਵੱਡੇ ਬਦਲਾਵ ਹੋਣ ਜਾ ਰਹੇ ਨੇ। ਆਧਾਰ ਕਾਰਡ ਦੇ ਵਿੱਚ ਤੁਹਾਡਾ ਅ, ਪਤਾ, ਤੁਹਾਡਾ ਇਸ ਦੇ ਵਿੱਚ ਡੇਟ ਆਫ ਬਰਥ ਅਤੇ ਅ, ਤੁਹਾਡਾ ਨਿੱਜੀ ਜਾਣਕਾਰੀ ਹੈ, ਉਹ ਉੜ ਜਾਵੇਗੀ। ਹੁਣ ਆਧਾਰ ਕਾਰਡ ਦੇ ਉੱਤੇ ਸਿਰਫ ਤੁਹਾਡਾ ਨਾਮ ਅਤੇ ਉਸ ਦੇ ਨਾਲ ਇੱਕ ਛੋਟਾ ਜਿਹਾ ਕਿਊ ਆਰ ਕੋਡ ਦਿਖਾਈ ਦੇਵੇਗਾ। ਇਹ ਬਦਲਾਵ ਹੋਣ ਜਾ ਰਹੇ ਨੇ, ਇਹਨਾਂ ਬਾਰੇ ਜਾਣਕਾਰੀ ਹੈ ਕਿਸ ਨੇ ਦਿੱਤੀ ਹੈ, ਇਸ ਬਾਰੇ ਪੂਰੀ ਗੱਲਬਾਤ ਕਰਾਂਗੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਸੋ ਦੱਸ ਦਈਏ ਕਿ ਅ, ਭਾਰਤ ਸਰਕਾਰ ਦੇ ਅ, ਜੋ ਭਾਰਤੀ ਵਿਲੱਖਣ ਪਛਾਣ ਅਥਾਰਟੀ ਵਿਭਾਗ, ਉਸ ਦੇ ਵਿੱਚ ਇਸ ਅਜਿਹਾ ਸਿਸਟਮ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਆਧਾਰ ਕਾਰਡ ਨੂੰ ਜਲਦੀ ਹੀ ਅ, ਬਦਲ ਦਿੱਤਾ ਜਾਵੇਗਾ। ਇਸ ਸੰਬੰਧੀ ਜੋ ਕਿ ਪੂਰੀ ਤਿਆਰੀ ਚੱਲ ਰਹੀ ਹੈ ਆਧਾਰ ਕਾਰਡ ਨੂੰ ਹੁਣ ਬਦਲਣ ਦੇ ਲਈ। ਦੱਸ ਦਈਏ ਕਿ ਇਸ ਦੇ ਵਿੱਚੋਂ ਤੁਹਾਡਾ ਅ, ਪਤਾ ਜਾਂ ਫਿਰ ਅ, ਜਨਮ ਮਿਤੀ ਹੈ, ਇਸ ਨੂੰ ਹਟਾ ਦਿੱਤਾ ਜਾਵੇਗਾ, ਯਾਨੀ ਕਿ ਤੁਹਾਡੀ ਜੋ ਨਿੱਜੀ ਜਾਣਕਾਰੀ ਹੈ, ਹੁਣ ਆਧਾਰ ਕਾਰਡ ਦੇ ਉੱਤੇ ਸ਼ਾਇਦ ਦਿਖਾਈ ਨਹੀਂ ਦੇਵੇਗੀ। ਅਕਸਰ ਕੀ ਹੁੰਦਾ ਵੇ ਕਿ ਜਦ ਵੀ ਤੁਹਾਡੇ ਕੋਲੋਂ ਕੋਈ ਪਛਾਣ ਪੱਤਰ ਮੰਗਦਾ ਵੇ, ਤਾਂ ਪਛਾਣ ਪੱਤਰ ਦੇ ਵਿੱਚੋਂ ਸਭ ਤੋਂ ਪਹਿਲੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਤੁਹਾਡਾ ਆਧਾਰ ਕਾਰਡ ਆਉਂਦਾ ਵੇ ਅਤੇ ਆਧਾਰ ਕਾਰਡ ਦੇ ਉੱਤੇ ਤੁਹਾਡੀ ਸਾਰੀ ਨਿੱਜੀ ਜਾਣਕਾਰੀ ਹੈ, ਉਹ ਲਿਖੀ ਹੁੰਦੀ ਹੈ। ਅਤੇ ਇਸ ਜਾਣਕਾਰੀ ਨੂੰ ਸੁਰੱਖਿਅਤ ਰੱਖਣ ਦੇ ਲਈ ਹੁਣ ਇਹ ਫੈਸਲਾ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ ਕਿ ਅ, ਨਿੱਜੀ ਜਾਣਕਾਰੀ ਲੋਕਾਂ ਦੀ ਗੋਪਨੀय ਰਵੇ। ਉਸ ਜਾਣਕਾਰੀ ਨੂੰ ਬਚਾ ਕੇ ਰੱਖਣ ਦੇ ਲਈ ਆਧਾਰ ਕਾਰਡ ਦੇ ਵਿੱਚ ਵੱਡੇ ਬਦਲਾਵ ਕਰਨ ਦੀ ਤਿਆਰੀ ਹੈ ਜੋ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਆਧਾਰ ਕਾਰਡ ਦਾ ਜੋ ਕਿ ਫਾਰਮੈਟ ਹੈ, ਇਸ ਨੂੰ ਬਦਲ ਦਿੱਤਾ ਜਾਵੇਗਾ। ਇਸ ਫਾਰਮੈਟ ਦੇ ਵਿੱਚ ਹੁਣ ਸਿਰਫ ਤੁਹਾਡੀ ਫੋਟੋ ਅਤੇ ਉਸ ਦੇ ਨਾਲ ਇੱਕ ਕਿਊ ਆਰ ਕੋਡ ਹੀ ਦਿਖਾਈ ਦੇਵੇਗਾ। ਸੋ ਦੱਸ ਦਈਏ ਕਿ ਨਿੱਜੀ ਜਾਣਕਾਰੀ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਫੈਸਲਾ ਲਿੱਤਾ ਗਿਆ ਹੈ। ਇਸ ਫੈਸਲੇ ਦੇ ਵਿੱਚ ਜੋ ਕਿ ਹੁਣ ਅ, ਬਦਲਾਵ ਨੇ ਜੋ ਹੋਣ ਜਾ ਰਹੇ ਨੇ। ਸੋ U I D A I ਦੇ C E O ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਸੋ ਦੱਸ ਦਈਏ ਕਿ ਇਹ ਖੁਲਾਸਾ ਕੀਤਾ ਹੋਇਆ, ਦੱਸਿਆ ਹੈ ਕਿ ਇਹ ਕਦਮ ਜੋ ਕਿ ਨਿੱਜੀ ਡਾਟਾ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਕੰਮ ਆਵੇਗਾ ਅਤੇ ਸਪਸ਼ਟ ਕੀਤਾ ਹੋਇਆ ਕਿ ਇਸ ਦੇ ਅ, ਜੋ ਕਾਰਡ ਦੇ ਵਿੱਚ ਜੋ ਅ, ਜਾਣਕਾਰੀ ਛਾਪੀ ਜਾਂਦੀ ਵਾ, ਉਹ ਅ, ਕਿਤੇ ਨਾ ਕਿਤੇ ਅ, ਲੋਕਾਂ ਦੀ ਨਿੱਜੀ ਜਾਣਕਾਰੀ, ਜਦ ਕਾਰਡ ਗੁੰਮ ਹੋ ਜਾਂਦੇ ਨੇ ਤਾਂ ਜਾਣਕਾਰੀ ਲੀਕ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ ਤੇ ਫੋਟੋ ਕਾਪੀਆਂ ਇਸ ਦੀਆਂ ਹੁੰਦੀਆਂ ਨੇ, ਆਸਾਨੀ ਦੇ ਨਾਲ ਕੀਤੀਆਂ ਜਾ ਸਕਦੀਆਂ ਨੇ, ਡਾਟਾ ਚੋਰੀ ਕਰਨਾ ਸੌਖਾ ਹੋ ਜਾਂਦਾ ਵੈ। ਪਰ ਹੁਣ ਇਸ ਦੇ ਵਿੱਚ ਬਦਲਾਵ ਦੇ ਨਾਲ ਇਸ ਅ, ਲੋਕਾਂ ਦੀ ਨਿੱਜੀ ਜਾਣਕਾਰੀ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਮਦਦ ਮਿਲੇਗੀ, ਸਹਾਇਕ ਹੋਵੇਗਾ। ਔਰ ਇਸ ਦੇ ਨਾਲ ਨਾਲ ਜੋ ਅ, ਪਛਾਣ ਪੱਤਰ ਦੇ ਵਜੋਂ ਹੁਣ ਇਸ ਦੀ ਜੋ ਹਰ ਵਕਤ ਇਸਤੇਮਾਲ ਕੀਤਾ ਜਾਂਦਾ ਸੀ, ਉਸ ਦੇ ਵਿੱਚ ਵੀ ਹੁਣ ਬਦਲਾਵ ਹੋ ਸਕਦੇ ਨੇ, ਯਾਨੀ ਕਿ ਇਸ ਨੂੰ ਪਹਿਚਾਣ ਪੱਤਰ ਦੇ ਵਜੋਂ ਇਸਤੇਮਾਲ ਕਰਨਾ ਵੀ ਹਰ ਕਿਤੇ ਪੋਸੀਬਲ ਫੇਰ ਨਹੀਂ ਹੋ ਪਾਵੇਗਾ, ਕਿਉਂਕਿ ਇਸ ਨੂੰ ਹੁਣ ਆਨਲਾਈਨ ਪੂਰਾ ਸਿਸਟਮ ਕਰਨ ਦੀ ਤਿਆਰੀ ਹੈ ਜੋ ਕਿ ਕੀਤੀ ਜਾ ਰਹੀ ਹੈ, ਯਾਨੀ ਕਿ ਪੂਰਾ ਸਿਸਟਮ ਹੁਣ ਆਨਲਾਈਨ ਹੋ ਜਾਵੇਗਾ, ਆਫਲਾਈਨ ਵਰਤੋਂ ਇਸ ਦੀ ਬਹੁਤ ਜ਼ਿਆਦਾ ਘੱਟ ਜਾਵੇਗੀ। ਤੇ ਇਸ ਦੇ ਨਾਲ ਨਾਲ ਜੋ ਕਿ ਅ, ਅ, ਜੋ ਐਪ ਹੈ, ਜਿਸ ਨੂੰ ਸੁਪਰ ਐਪ ਦੇ ਵਿੱਚ ਵੀ ਬਦਲ ਦਿੱਤਾ ਜਾਵੇਗਾ, ਜੋ ਮੋਬਾਈਲ ਫੋਨ ਦੇ ਵਿੱਚ ਵਰਤੀ ਜਾਂਦੀ ਹੈ। U I D A I ਨੇ ਬੈਂਕ, ਇਨਫਰਾਟੈਕ ਕੰਪਨੀਆਂ ਅਤੇ ਹੋਰ ਜ- ਅ, ਜੋ ਹਿੱਸੇਦਾਰਾਂ ਨੂੰ ਸੂਚਿਤ ਕੀਤਾ ਹੈ ਕਿ ਮੌਜੂਦਾ ਐਮ ਆਧਾਰ ਐਪ ਨੂੰ ਵੀ ਜਲਦੀ ਹੀ ਬਦਲ ਦਿੱਤਾ ਜਾਵੇਗਾ ਅਤੇ ਇਸ ਨੂੰ ਬਦਲ ਕੇ ਇੱਕ ਸੁਪਰ ਐਪ ਉਸ ਨੂੰ ਲਾਂਚ ਕੀਤਾ ਜਾਵੇਗਾ, ਜਿਸ ਦੇ ਵਿੱਚ ਅ, ਜੋ ਹੋਰ ਵੀ ਅ, ਵਧੀਆ ਫੀਚਰ ਹੋਣਗੇ ਅਤੇ ਲੋਕਾਂ ਦੇ ਲਈ ਹੁਣ ਹੋਰ ਵੀ ਫਾਇਦਾ ਹੋਵੇਗਾ। ਸੋ ਦੱਸ ਦਈਏ ਕਿ ਤੁਹਾਡੀ ਜਾਣਕਾਰੀ ਹੈ ਜੋ ਆਧਾਰ ਕਾਰਡ ਦੇ ਉੱਤੇ ਹੁਣ ਲਿਖੀ ਹੋਈ ਹੈ, ਸ਼ਾਇਦ ਇਹ ਜਾਣਕਾਰੀ ਜਲਦ ਹੀ ਹੁਣ ਆਧਾਰ ਕਾਰਡ ਦੇ ਉੱਤੋਂ ਗਾਇਬ ਹੋ ਜਾਵੇਗੀ। ਅਤੇ ਇਸ ਦੇ ਨਾਲ ਨਾਲ ਜੋ ਫੋਟੋ ਕਾਪੀ ਲੈਣ ਦਾ ਰਿਵਾਜ ਹੈ, ਆਫਲਾਈਨ ਪਹਿਚਾਣ ਹੁੰਦੀ ਹੈ, ਆਫਲਾਈਨ ਵੈਰੀਫਿਕੇਸ਼ਨ ਹੁੰਦੀ ਹੈ, ਉਸ ਦੇ ਨਿਯਮਾਂ ਦੇ ਵਿੱਚ ਵੀ ਬਦਲਾਵ ਹੋ ਜਾਵੇਗਾ। ਦਸੰਬਰ ਦੇ ਵਿੱਚ ਇਸ ਦੀ ਤਿਆਰੀ ਕੀਤੀ ਜਾ ਰਹੀ ਹੈ। ਆਫਲਾਈਨ ਨਿਯਮਾਂ ਦੇ ਵਿੱਚ ਵੀ ਬਦਲਾਵ ਹੋ ਜਾਵੇਗਾ, ਯਾਨੀ ਕਿ ਇਸ ਦੀ ਵਰਤੋਂ ਸੀਮਿਤ ਕਰ ਦਿੱਤੀ ਜਾਵੇਗੀ। ਇਸ ਦੀ ਫੋਟੋ ਕਾਪੀ ਲੈਣ ਤੇ ਵੀ ਸ਼ਾਇਦ ਰੋਕ ਲਗਾ ਦਿੱਤੀ ਜਾਵੇਗੀ। ਇਸ ਸੰਬੰਧੀ ਪੂਰੀ ਜਾਣਕਾਰੀ ਹੈ ਜੋ ਕਿ ਦਸੰਬਰ ਦੇ ਵਿੱਚ ਕਲੀਅਰ ਹੋ ਜਾਵੇਗੀ ਕਿ ਆਧਾਰ ਕਾਰਡ ਜੋ ਕਿ ਹੁਣ ਇਹ ਦਸਤਾਵੇਜ਼ ਜੋ ਕਿਸੇ ਸਮੇਂ ਹੁਣ ਪਹਿਚਾਣ ਦੇ ਲਈ ਯੂਜ਼ ਹੁੰਦਾ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਸ ਦਾ ਵਰਤੋਂ ਕਰਨ ਦਾ ਤਰੀਕਾ ਵਾ ਪੂਰੇ ਤਰੀਕੇ ਨਾਲ ਬਦਲ ਜਾਵੇਗਾ, ਕਿਉਂਕਿ ਇਸ ਦੇ ਉੱਪਰ ਸਿਰਫ ਤੁਹਾਡਾ ਨਾਮ ਰਹਿ ਜਾਵੇਗਾ ਅਤੇ ਇਸ ਦੇ ਨਾਲ ਇੱਕ ਕਿਊ ਆਰ ਕੋਡ ਦਿਖਾਈ ਦੇਵੇਗਾ ਤੁਹਾਡੇ ਨਾਲ। ਇਸ ਦੇ ਵਿੱਚ ਜੋ ਤੁਹਾਡਾ ਕੰਟੈਕਟ ਨੰਬਰ, ਇਸ ਦੇ ਨਾਲ ਨਾਲ ਤੁਹਾਡਾ ਪਤਾ, ਤੁਹਾਡਾ ਡੇਟ ਆਫ ਬਰਥ ਇਸ ਦੇ ਵਿੱਚ ਹੁਣ ਨਹੀਂ ਦਿਖਾਈ ਦੇਵੇਗਾ। ਸੋ ਆਧਾਰ ਕਾਰਡ ਦੇ ਵਿੱਚ ਉਹਨੇ ਵੱਡੀ ਤਿਆਰੀ ਹੈ ਜੋ ਕਿ ਬਦਲਾਵ ਦੀ ਕੀਤੀ ਜਾ ਰਹੀ ਹੈ। ਔਰ ਕਮੈਂਟ ਦੇ ਵਿੱਚ ਤੁਸੀਂ ਵੀ ਦੱਸਿਓ ਕਿ ਤੁਸੀਂ ਆਧਾਰ ਕਾਰਡ ਨੂੰ ਪਹਿਚਾਣ ਪੱਤਰ ਦੇ ਵਜੋਂ ਯੂਜ਼ ਕਰਦੇ ਹੋ ਜਾਂ ਫਿਰ ਕਿਸੇ ਹੋਰ ਡਾਕੂਮੈਂਟ ਨੂੰ ਯੂਜ਼ ਕਰਦੇ ਹੋ, ਤੇ ਇਸ ਬਦਲਾਵ ਨਾਲ ਕਿੰਨਾ ਕੁ ਫਰਕ ਪਵੇਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਮਹੱਤਵਪੂਰਨ ਜਾਣਕਾਰੀ ਹੈ ਜ਼ਰੂਰ ਪਹੁੰਚ ਜਾਵੇ।